ਅੱਜਕੱਲ ਚੋਰ ਇੰਨੇ ਬੇਖੌਫ ਨੇ ਕਿ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ। ਇਸੇ ਕਰਕੇ ਲੋਕ ਦਿਨ ਦਿਹਾੜੇ ਸੁਨਸਾਨ ਥਾਵਾਂ ਤੇ ਜਾਣ ਤੋਂ ਪਰਹੇਜ਼ ਕਰਦੇ ਨੇ ਅਤੇ ਆਪਣੇ ਘਰਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦੇ ਨੇ। ਪਰ ਹੁਣ ਲੋਕ ਆਪਣੇ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਨੇ। ਅਜਿਹਾ ਇਸ ਲਈ ਕਹਿ ਰਹੇ ਕਿ ਗੁਰਦਾਸਪੁਰ ਦੇ ਵਿੱਚ ਦਿਨ ਦਿਹਾੜੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਉਹ ਵੀ ਸਾਬਕਾ ਪੁਲਿਸ ਅਫਸਰ ਦੇ ਘਰੇ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ ਰਾਹੀਂ ਜਾਣਦੇ ਹਾਂ। ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਦਿਨ ਦਿਹਾੜੇ ਆਏ ਦੋ ਸ਼ਖਸ ਕੋਈ ਮਹਿਮਾਨ ਜਾਂ ਸਮਾਨ ਵੇਚਣ ਵਾਲੇ ਨਹੀਂ, ਬਲਕਿ ਲੁਟੇਰੇ ਨੇ, ਜੋ ਬੜੇ ਆਰਾਮ ਨਾਲ ਪਹਿਲਾਂ ਘਰ ਦੇ ਵਿੱਚ ਦਾਖਲ ਹੋਏ ਤੇ ਫਿਰ ਪਿਸਤੌਲ ਦੀ ਨੋਕ ਤੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਅੱਜਕੱਲ ਚੋਰਾਂ ਅਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਨੇ ਦਿਨ ਦਿਹਾੜੇ ਪੰਜਾਬ ਪੁਲਿਸ ਦੇ ਸਾਬਕਾ ਏਐਸਆਈ ਦੇ ਘਰ ਅੰਦਰ ਵੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਜਾਣਕਾਰੀ ਮੁਤਾਬਿਕ ਪੁਲਿਸ ਦੇ ਸਾਬਕਾ ਅਫਸਰ ਅਤੇ ਉਹਨਾਂ ਦੀ ਪਤਨੀ ਦੁਪਹਿਰ ਨੂੰ ਘਰ ਦੇ ਵਿੱਚ ਆਰਾਮ ਕਰ ਰਹੇ ਸਨ। ਇਸ ਦੌਰਾਨ ਦੋ ਨੌਜਵਾਨ, ਜਿਨ੍ਹਾਂ ਨੇ ਕੱਪੜੇ ਨਾਲ ਆਪਣੇ ਮੂੰਹ ਬੰਨੇ ਹੋਏ ਸਨ, ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਆਉਂਦਿਆਂ ਹੀ ਉਹਨਾਂ ਨੂੰ ਧਮਕਾਉਣ ਲੱਗ ਪੈਂਦੇ ਨੇ ਅਤੇ ਇੱਕ ਨੌਜਵਾਨ ਨੇ ਪਿਸਤੌਲ ਕੱਢੀ ਤੇ ਦੂਸਰੇ ਨੇ ਕਿਰਚ ਕੱਢ ਕੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇਣੀ ਸ਼ੁਰੂ ਕਰ ਦਿੱਤੀ। ਪਿਸਤੌਲ ਦਿਖਾ ਕੇ ਉਹਨਾਂ ਦੇ ਕੋਲੋਂ ਪਹਿਨੇ ਹੋਏ ਗਹਿਣਿਆਂ ਦੀ ਮੰਗ ਕਰਨ ਲੱਗੇ। ਪਿਸਤੌਲ ਤੋਂ ਡਰਦੇ ਹੋਏ ਦੋਵਾਂ ਨੇ ਆਪਣੇ ਗਹਿਣੇ ਉਤਾਰ ਦਿੱਤੇ। ਇਸ ਦੌਰਾਨ ਜਦੋਂ ਸਾਬਕਾ ਏਐਸਆਈ ਜਸਬੀਰ ਸਿੰਘ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਮੁਲਜ਼ਮਾਂ ਨੇ ਸਾਬਕਾ ਏਐਸਆਈ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਅਤੇ ਨਾਲ ਹੀ ਉਸ ਦੇ ਕੱਪੜੇ ਨਾਲ ਹੱਥ ਬੰਨ੍ਹ ਦਿੱਤੇ ਤੇ ਉਸ ਦੇ ਗਹਿਣੇ ਲਵਾ ਕੇ ਫਰਾਰ ਹੋ ਗਏ। ਇਹਨਾਂ ਨੇ ਕੋਲ ਬੈਠੀ ਗੁਆਂਢਣ ਦੇ ਕੰਨਾਂ ਦੀਆਂ ਵਾਲੀਆਂ ਵੀ ਲਵਾ ਲਈਆਂ ਅਤੇ ਫਿਰ ਮੌਕੇ ਤੋਂ ਭੱਜ ਗਏ। ਫਿਲਹਾਲ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਪੁਲਿਸ ਮਹਿਕਮੇ 'ਚੋਂ ਐਸਆਈ ਰਿਟਾਇਰ ਹੋਇਆ। ਅੱਜ ਕਰੀਬ 2 ਵਜੇ ਸਾਡੇ ਘਰ ਰੀਟਾ ਨਾਂ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ। ਉਹ ਜਦੋਂ ਆ ਕੇ ਬੈਠੀ ਦੀ ਸੀ ਤੇ ਉਹਨੇ ਚਿਰ ਜੋ ਦੋ ਮੁੰਡੇ ਜਿਹਨਾਂ ਮੂੰਹ ਬੰਨੇ ਦੇ ਸੀ, ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਹਿਣੇ ਲਵਾਉਣ ਲੱਗ ਪਏ। ਮਤਲਬ ਘਰ ਦੀ ਮੇਰੀ ਦੇ ਚੂੜੀਆਂ ਲਵਾ ਲਈਆਂ, ਕੰਨਾਂ ਦੀਆਂ ਵਾਲੀਆਂ ਲਵਾ ਲਈਆਂ। ਜਿਹੜੀ ਰੀਟਾ ਸੀ ਉਹਦੀ ਇਹਨਾਂ ਟਾਪਸ, ਇੱਕ ਆਰਟੀਫਿਸ਼ਲ ਚੂੜੀ ਪਾਈ, ਉਹ ਲਵਾ ਲਈਆਂ। ਮੈਂ ਉਹਨਾਂ ਦੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ। ਹੱਥੋਂ ਪਾਈ ਹੋਣ 'ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ, ਉਹ ਮੁੰਡੇ ਇੱਕ ਕੋਲ ਪਿਸਟਲ ਸੀ, ਇੱਕ ਕੋਲੋਂ ਖੁਖਰੀ ਸੀ। ਪਿਸਟਲ ਜਿਹੜਾ ਸੀ ਮੈਂ ਉਹ ਖੋਹ ਲਿਆ। ਉਹਨਾਂ ਮੈਨੂੰ ਧੱਕਾ ਮਾਰਿਆ ਅਤੇ ਦੂਸਰੇ ਨੇ ਮੇਰੇ ਖੁਖਰੀ ਮਾਰਨ ਲੱਗਾ। ਉਹ ਫਿਰ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ। ਮੇਰੇ ਫਿਰ ਉਹਨਾਂ ਕੜਾ ਪਾਇਆ ਸੀ ਸੋਨੇ ਦਾ, ਉਹ ਲਵਾ ਲਿਆ। ਮੇਰੇ ਖੱਬੇ ਹੱਥ 'ਚ ਪਈ ਸੀ ਸੋਨੇ ਦੀ ਰਿੰਗ ਪਈ ਸੀ, ਛਾਪ ਪਈ ਸੀ, ਉਹ 'ਤੇ ਮੇਰਾ ਨਾਂ JS ਉੱਕਰਿਆ ਸੀ, ਉਹ ਵੀ ਲਵਾ ਲਿਆ।
ਫਿਰ ਜਾਣ ਲੱਗੇ ਮੈਂ ਫਿਰ ਉਹਨਾਂ ਹੱਥੀਂ ਪੈਣ ਨੂੰ ਫਿਰਦਾ ਸੀ, ਪਰ ਉਹਨਾਂ ਮੇਰੇ ਬਾਹਾਂ ਬੰਨ੍ਹਤੀਆਂ, ਮੂੰਹ ਬੰਨ੍ਹਤਾ ਅਤੇ ਨਾਲ ਫਿਰ ਮੈਨੂੰ ਕਿਹਾ ਵੀ ਜੋ ਪੈਸੇ ਹੋਏ ਆ ਉਹ ਦੇ ਦਿਓ। ਮੈਂ ਵੀ ਸਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਜੋ ਕਰਨਾ ਕਰ ਹੀ ਲਓ ਅੱਜ, ਮੈਂ ਕਿਹਾ ਤੁਸੀਂ ਮਾਰਨਾ ਮਾਰ ਦਿਓ ਸਾਨੂੰ। ਉਹ ਜੋ ਇੰਨੀ ਗੱਲ ਕਹੇ ਤੇ ਫਿਰ ਉਹ ਘਰ ਦੀ ਮੇਰੀ ਦਾ ਵੀ ਮੂੰਹ ਬੰਨ੍ਹ ਕੇ, ਮੇਰੀਆਂ ਬਾਹਾਂ 'ਤੇ ਮੂੰਹ ਬੰਨ੍ਹ ਕੇ ਅਤੇ ਉਹ ਮਤਲਬ ਦਬਕੇ ਮਾਰ ਕੇ ਅਤੇ ਚੱਲ ਗਏ। ਅਤੇ ਹਾਂਜੀ, ਹਾਂ, ਪੁਲਿਸ ਨੂੰ ਮੈਂ 112 ਨੰਬਰ 'ਤੇ ਸ਼ਿਕਾਇਤ ਕੀਤੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ? ਪੁਲਿਸ ਨੂੰ?
ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ, ਜਦੋਂ ਕਿ ਪੁਲਿਸ ਦਾ ਫਰਜ਼ ਸੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰ ਦਿੰਦੇ, ਨਾਕੇ ਲੱਗ ਜਾਂਦੇ। ਉਹਨਾਂ ਬਜਾਏ ਨਾਕੇ ਲਗਾਉਣ ਦੇ 15 ਮਿੰਟ ਤੇਰਾ ਜ਼ਿਲ੍ਹਾ ਕਿਹੜਾ ਪੈਂਦਾ, ਕਿਹੜਾ ਥਾਣਾ ਪੈਂਦਾ, ਜਦੋਂ ਕਿ ਕੰਟਰੋਲ ਵਾਲੇ ਨੂੰ ਪਤਾ ਜਿਹੜਾ ਸ਼ਹਿਰ 'ਚ ਰਹਿੰਦੇ ਉਹਨੂੰ ਸਿਟੀ ਥਾਣਾ ਪੈਂਦਾ ਅਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ। PCR ਵਾਲਾ ਇੱਕ ASI ਆਇਆ, ਫਿਰ PCR ਵਾਲਾ ਦੂਜਾ ਆਇਆ, ਉਹ ਵੀ ਪੁੱਛ ਪੁੱਛ ਕਰਕੇ ਜਿਹੜੇ ਥਾਣੇ ਮੁਨਸ਼ੀ ਛੋਟਾ ਆਇਆ ਸੀ, ਉਹਨੇ ਦਰਖਾਸਤ ਲਿਖੀ ਆ। ਦਰਖਾਸਤ ਲਿਖ ਕੇ ਅਤੇ ਮੇਰੇ ਦਸਤਖਤ ਕਰਾ ਕੇ ਲੈ ਗਏ।
ਤੇ ਆਏ ਆ, ਦੁਪਹਿਰੀਂ ਆਏ ਨੇ ਤੇ ਅਸੀਂ ਕੁੰਡੀ ਖੋਲ੍ਹੀ ਤੇ ਨਹੀਂ, ਕੋਈ ਪ੍ਰਾਹੁਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲ੍ਹੀ। ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ। ਆ ਗਏ ਨੇ ਤੇ ਆਂਦੇ ਪਹਿਲੇ ਮੇਰਾ ਮੂੰਹ ਬੰਨ੍ਹਣ ਲੱਗ ਪਿਆ, ਫਿਰ ਮੇਰੀਆਂ ਬਾਹਾਂ ਬੰਨ੍ਹਣ ਲੱਗ ਪਏ। ਫਿਰ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ, ਮੈਂ ਕਿਹਾ ਤੂੰ ਰੀਟਾ 100 ਨੰਬਰ 'ਤੇ ਫੋਨ ਕਰ ਹਾਂ। ਉਹ ਫਿਰ ਉਹਨੇ, ਮੈਂ ਇੰਨੀ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਇਲ ਖੋਹ ਲਿਆ, ਮੇਰਾ ਵੀ ਮੋਬਾਇਲ ਖੋਹ ਲਿਆ। ਉਹ ਕੁੜੀ ਦੇ ਵੀ ਕਾਂਟੇ ਖੋਹ ਲਏ ਤੇ ਚੂੜੀਆਂ ਵੀ ਲਾਹ ਲਈਆਂ ਉਹਦੀਆਂ। ਫਿਰ ਇਹਨਾਂ ਨੇ ਨਾ ਪਿਸਤੌਲ ਖੋਹ ਲਿਆ ਉਹਨਾਂ ਕੋਲੋਂ ਤੇ ਉਹਨਾਂ ਵੱਲ ਕਰਨ
ਤੁਹਾਡੇ ਕੋਲ
ਤੇ ਪਿਸਤੌਲ ਖੋਹ ਲਿਆ, ਫਿਰ ਇਹਨਾਂ ਵਾਲੇ ਪਾਸੇ ਹੋ ਗਏ ਤੇ ਇਹਨਾਂ ਦੇ ਹੱਥੀਂ ਵੀ ਪੈਣ ਲੱਗ ਪਏ ਉਹ। ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਚੂੜੀਆਂ ਵੀ ਲੁਹਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੁਹਾ ਲਏ ਉਹਨਾਂ ਨੇ ਮੇਰੇ ਕੋਲੋਂ ਤੇ ਮੋਬਾਇਲ ਵੀ ਮੇਰੇ ਕੋਲ ਲੈ ਗਏ। ਹਾਂ, ਕਹਿੰਦੇ ਅੱਜ ਅਸੀਂ ਫੇਰ, ਮੈਂ ਕਿਹਾ ਤੁਸੀਂ, ਮੈਨੂੰ ਤਾਂ ਲੱਗਾ ਸੀ ਵੀ ਜਿੱਦਾਂ ਵੀ ਤੁਸੀਂ ਅੱਤਵਾਦੀ ਨਹੀਂ ਹੈਗੇ। ਕਹਿੰਦੇ ਅਸੀਂ ਉਹੀ ਅੱਤਵਾਦੀ ਹਾਂ ਜਿਹੜੇ ਪਹਿਲੇ ਆਏ ਸੀ, ਉਹੀ ਹਾਂ ਅਸੀਂ, ਤੇ ਜੇ ਮਗਰੋਂ ਮੂੰਹ ਖੋਲ੍ਹਿਆ, ਕਿਸੇ ਲਾਗ ਖੋਲ੍ਹਿਆ ਤਾਂ ਅਸੀਂ ਫੇਰ ਆ ਜਾਣਾ ਈ ਓ।
ਕਿੰਨੇ ਬੰਦੇ ਸੀ ਉਹ?
ਦੋ ਬੰਦੇ ਸੀ।
ਕਾਹਤੇ ਆਏ?
ਹਾਂ, ਘਰ ਤੇ ਮੋਟਰਸਾਈਕਲ 'ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ। ਹਾਂ, ਉਹ 'ਚ ਤਾਂ ਆ ਗਏ, ਕੈਮਰੇ 'ਚ ਆ ਗਏ ਨੇ। ਹਾਂਜੀ।
ਕਿੰਨੇ?